ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰਾਂ ਸੌ ਸਤਾਸੀ ਅੰਕ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਪਹਿਲਾ। ਸ਼ਰਮ ਧਰਮ ਦੋਵੇ ਨਾਨਕਾ ਜੇ ਧਨ ਪੱਲੇ ਪਾਏ। ਸਤਿ ਸਿੰਘ ਪਾਤਸ਼ਾਹ ਹੁਣ ਜੇ ਦੇ ਨਾਲੇ ਸ਼ਲੋਕ ਉਚਾਰਨ ਕਰਦੇ ਹਨ। ਜੇ ਜਾਂ ਤਾਂ ਸ਼ਰਤ ਲਾਉਂਦੇ ਆ ਨਾਲ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਸ਼ਰਮ ਧਰਮ ਦੋਏ, ਕਹਿੰਦੇ ਸ਼ਰਮ ਵੀ ਤੇ ਧਰਮ ਇਹ ਕਦੋਂ ਪ੍ਰਾਪਤ ਹੁੰਦਾ ਹੈ? ਜੇ ਧਨ ਪੱਲੇ ਪਾਏ। ਕਹਿੰਦੇ ਜੇ ਧਨ ਪੱਲੇ ਪੈ ਜਾਵੇ, ਕਿਹੜਾ ਧਨ? ਨਾਮ ਦਾ ਧਨ। ਜੇ ਇਹ ਪੱਲੇ 'ਚ ਪੈ ਜਾਵੇ ਫਿਰ ਸ਼ਰਮ ਵੀ ਹੈ ਤੇ ਧਰਮ ਵੀ ਹੈ। ਧਰਮ ਧਰਮ ਕਿਸ ਨੂੰ ਕਹਿੰਦੇ? ਜਦੋਂ ਨਾਮ ਦਾ ਧਨ ਪੱਲੇ ਪੈ ਜਾਂਦਾ, ਇਹ ਧਰਮ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ, ਸੋ ਧਨ ਮਿੱਤਰ ਕਾਢੀਐ। ਕਹਿੰਦੇ ਉਹ ਧਨ ਫਿਰ ਉਹ ਜੀਵ ਆਤਮਾ ਮਿੱਤਰ, ਕਹਿੰਦੇ ਉਹ ਰੱਬ ਦਾ ਮਿੱਤਰ ਬਣ ਜਾਂਦਾ, ਉਹਨੂੰ ਫਿਰ ਉਹ ਕੱਢ ਲੈਂਦਾ, ਉਹਨੂੰ ਚੁਣ ਕੇ ਕੱਢ ਲੈਂਦਾ, ਉਹਨੂੰ ਫਿਰ ਸੱਚਖੰਡ 'ਚ ਰੱਖ ਲੈਂਦਾ। ਸੋ ਧਨ ਮਿੱਤਰ ਕਾਢੀਐ ਜਿਤ ਸਿਰ ਚੋਟਾਂ ਖਾਏ। ਕਹਿੰਦੇ ਜਿਹੜੇ ਸਿਰ ਚੋਟਾਂ ਖਾਂਦਾ ਫਿਰ ਉਹਨੂੰ ਉਹ ਚੁਣ ਕੇ ਕੱਢ ਲੈਂਦਾ। ਚੁਣ ਕੇ ਕਿਸ ਨੂੰ ਕੱਢਦਾ? ਜਿਹਦੇ ਪੱਲੇ ਦੇ ਵਿੱਚ ਨਾਮ ਦਾ ਧਨ ਹੈ। ਜਿਨ ਕੇ ਪੱਲੇ ਧਨ ਵਸੈ, ਕਹਿੰਦਾ ਜਿਹਦੇ ਪੱਲੇ 'ਚ ਧਨ ਵਸਦਾ, ਨਾਮ ਵਸਦਾ, ਤਿਨ ਕਾ ਨਾਉ ਫਕੀਰ। ਕਹਿੰਦੇ ਉਹਨੂੰ ਫਕੀਰ ਕਹਿੰਦੇ ਆ।
ਜਿਨ੍ਹਾਂ ਦੇ ਪੱਲੇ ਦੇ ਵਿੱਚ ਨਾਮ ਦਾ ਧਨ ਹੈ। ਫਕੀਰ ਕਿਸ ਨੂੰ ਕਹਿੰਦੇ? ਬਾਣੀ ਹਰ ਚੀਜ਼ ਦਾ ਨਿਰਣਾ ਕਰਦੀ ਹੈ ਕਿ ਸਾਧੂ ਕੌਣ ਹੈ, ਸੰਤ ਕੌਣ ਹੈ, ਫਕੀਰ ਕੌਣ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ ਸੰਸਾਰ ਦੇ ਨਾਲ, ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਕਹਿੰਦੇ ਉਹਦਾ ਨਾਉ ਫਕੀਰ ਹੈ ਜਿਹਨਾਂ ਦੇ ਪੱਲੇ 'ਚ ਨਾਮ ਦਾ ਧਨ ਹੈ। ਜਿਨ ਕੇ ਹਿਰਦੇ ਤੂੰ ਬਸੈ ਹੈ, ਕਹਿੰਦੇ ਜਿਹਦੇ ਹਿਰਦੇ 'ਚ ਤੂੰ ਵਸਦਾ ਹੈ, ਤੇ ਨਰ ਗੁਣੀ ਗਹੀਰ। ਕਹਿੰਦੇ ਉਹ ਨਰ ਗੁਣੀ ਹਨ, ਉਹ ਗਹੀਰ ਹਨ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ। ਕਹਿੰਦੇ ਦੁਖੀ ਹੈ ਦੁਨੀਆ ਦੇ ਵਿੱਚ, ਦੁੱਖ ਆਪ ਸਹੇੜਦਾ। ਰੱਬ ਕਿਸੇ ਨੂੰ ਦੁੱਖ ਨਹੀਂ ਦਿੰਦਾ, ਰੱਬ ਦਾ ਕਿਸੇ ਨਾਲ ਬੈਰ ਨਹੀਂ, ਦੁੱਖ ਆਪਣੇ ਆਪ ਸਹੇੜਦਾ। ਦੁਖੀ ਦੁਨੀ ਸਹੇੜੀਐ ਜਾਏ ਤਾਂ ਲੱਗੇ ਦੁੱਖ। ਕਹਿੰਦੇ ਜਦੋਂ ਜਾਂਦਾ ਦੁਨੀਆ ਵਿੱਚੋਂ ਦੁਖੀ ਹੋ ਕੇ ਜਾਂਦਾ, ਸੁਖੀ ਨਹੀਂ ਜਾਂਦਾ, ਖੁਸ਼ੀ ਖੁਸ਼ੀ ਨਹੀਂ ਜਾਂਦਾ, ਬੜਾ ਰੋਂਦਾ ਕਰਲਾਉਂਦਾ, ਦੁੱਖਾਂ ਦੇ ਵਿੱਚ ਸਵਾਸ ਨਿਕਲਦੇ ਆ। ਇਹ ਦੁੱਖ ਫਿਰ ਆਪ ਸਹੇੜਦਾ। ਦੁੱਖੀ ਦੁਨੀ ਸਹੇੜੀਐ, ਕਹਿੰਦੇ ਦੁੱਖਾਂ ਨੂੰ ਦੁਨੀਆ ਆਪ ਸਹੇੜਦੀ ਹੈ। ਜਾਏ ਤਾਂ ਲੱਗੇ ਦੁੱਖ। ਕਹਿੰਦੇ ਜਦੋਂ ਜਾਂਦਾ ਫਿਰ ਦੁੱਖ ਲੱਗਦਾ। ਦੁੱਖ ਕਿਉਂ ਸਹੇੜਿਆ? ਨਾਨਕ ਸੱਚੇ ਨਾਮ ਬਿਨ। ਕਹਿੰਦੇ ਸੱਚੇ ਨਾਮ ਤੋਂ ਬਿਨਾਂ ਦੁੱਖ ਸਹੇੜਿਆ, ਸੱਚੇ ਨਾਮ ਤੋਂ ਬਿਨਾਂ। ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੀ ਭੁੱਖ। ਕਹਿੰਦਾ ਕਿਸੇ ਦੀ ਭੁੱਖ ਖਤਮ ਨਹੀਂ ਹੁੰਦੀ ਨਾਮ ਤੋਂ ਬਿਨਾਂ। ਜਦੋਂ ਨਾਮ ਮਿਲਦਾ ਫਿਰ ਭੁੱਖ ਖਤਮ ਹੋ ਜਾਂਦੀ ਹੈ, ਨਹੀਂ ਭੁੱਖ ਨਹੀਂ ਖਤਮ ਹੁੰਦੀ। ਇੱਕ ਭੁੱਖ ਇਹੀ ਜਿਹੀ ਹੈ ਜਿਹੜੀ ਮਰਦੇ ਵਕਤ ਤੱਕ ਨਹੀਂ ਛੱਡਦਾ। ਰੋਟੀ ਖਾਣ ਤੋਂ ਤਾਂ ਹਟ ਜਾਂਦਾ, ਕਹਿੰਦੇ ਹੁਣ ਤਾਂ ਰੋਟੀ ਪਾਣੀ ਵੀ ਛੱਡਤਾ, ਲੇਕਿਨ ਇੱਕ ਚੀਜ਼ ਨਹੀਂ ਛੱਡੀ, ਮਾਇਆ ਮਨੋਂ ਨਾ ਬਿਸਰੇ ਮੰਗੇ ਦਮਾ ਦਾਮਾ। ਮਾਇਆ ਨਹੀਂ ਛੱਡੀ ਹਲੇ ਵੀ, ਹਲੇ ਮਾਇਆ ਨੂੰ ਉਸ ਤਰ੍ਹਾਂ ਹੀ ਹੈ, ਜਦੋਂ ਤੱਕ ਦਮ ਚੱਲਦਾ ਮਾਇਆ ਨਹੀਂ ਛੱਡਦਾ।
ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ, ਇਹ ਅਵਸਥਾ ਕਿਉਂ ਹੈ ਭਾਈ, ਇਹ ਭੁੱਖ ਕਿਉਂ ਨਹੀਂ ਖਤਮ ਹੋਈ? ਸ੍ਰੀ ਗੁਰੂ ਨਾਨਕ ਦੇਵ ਜੀ ਅਸਲੀਅਤ ਦੱਸਦੇ, ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੀ ਭੁੱਖ। ਕਹਿੰਦਾ ਕਿਸੇ ਦੀ ਭੁੱਖ ਨਾਮ ਤੋਂ ਬਿਨਾਂ ਨਹੀਂ ਖਤਮ ਹੁੰਦੀ। ਰੂਪੀ ਭੁੱਖ ਨਾ ਉਤਰੈ। ਕਹਿੰਦੇ ਰੂਪ ਦੇ ਨਾਲ ਭੁੱਖ ਨਹੀਂ ਖਤਮ ਹੁੰਦੀ। ਜੇ ਕਿਸੇ ਦਾ ਰੂਪ ਸੋਹਣਾ ਹੈ, ਉਹਦੀ ਭੁੱਖ ਥੋੜਾ ਖਤਮ ਹੁੰਦੀ ਹੈ। ਰੂਪ ਨੂੰ ਦੇਖ ਦੇਖ ਕੇ ਭੁੱਖ ਨਹੀਂ ਖਤਮ ਹੁੰਦੀ। ਰੂਪੀ ਭੁੱਖ ਨਾ ਉਤਰੇ, ਕਹਿੰਦੇ ਭੁੱਖ ਉਤਰਦੀ ਨਹੀਂ, ਨਾ ਰੂਪ ਦੀ ਭੁੱਖ ਉਤਰਦੀ ਹੈ। ਰੂਪ ਨੂੰ ਦੇਖੀ ਜਾਂਦਾ ਹੈ, ਲੇਕਿਨ ਭੁੱਖ ਨਹੀਂ ਖਤਮ ਹੋਈ। ਰੂਪ ਨੂੰ ਦੇਖਣ ਨਾਲ ਭੁੱਖ ਖਤਮ ਨਹੀਂ ਹੁੰਦੀ, ਵੱਧਦੀ ਹੈ। ਕਿਹੜਾ ਰੂਪ ਹੈ? ਇਹ ਮਾਇਆ ਦਾ ਰੂਪ ਹੈ। ਇਹ ਰੂਪ ਪਰਾਈ ਔਰਤ ਦਾ ਰੂਪ ਹੈ। ਇਸ ਰੂਪ ਨੂੰ ਦੇਖੀ ਜਾਂਦਾ, ਭੁੱਖ ਹੋਰ ਵਧੀ ਜਾਂਦੀ ਹੈ। ਮਾਇਆ ਨੂੰ ਦੇਖਦਾ, ਮਾਇਆ ਦੀ ਭੁੱਖ ਵੱਧਦੀ ਹੈ। ਪਰਾਈ ਔਰਤ ਦਾ ਰੂਪ ਦੇਖਦਾ, ਉੱਥੇ ਭੁੱਖ ਵੱਧਦੀ ਹੈ। ਕਿਉਂ ਵੱਧਦੀ ਹੈ? ਨਾਮ ਤੋਂ ਬਿਨਾਂ। ਜਦੋਂ ਇਹ ਭੁੱਖ ਵੱਧਦੀ ਹੈ, ਜਦੋਂ ਇਹ ਭੁੱਖ ਲੱਗਦੀ ਹੈ, ਫਿਰ ਕੀ ਹੁੰਦਾ ਹੈ? ਰੂਪੀ ਭੁੱਖ ਨਾ ਉਤਰੇ ਜਾਂ ਦੇਖਾਂ ਤਾਂ ਭੁੱਖ। ਕਹਿੰਦੇ ਜਦੋਂ ਵੀ ਦੇਖਦਾ ਹਰ ਵਕਤ ਭੁੱਖਾ ਹੈ। ਜੇਤੇ ਰਸ ਸਰੀਰ ਕੈ, ਕਹਿੰਦੇ ਜਿੰਨੇ ਸਰੀਰ ਦੇ ਰਸ ਹੈ, ਰਸ ਭੋਗਦਾ, ਖਾਣ ਦੇ, ਪਹਿਨਣ ਦੇ, ਹੰਢਾਉਣ ਦੇ, ਜਿੰਨੇ ਵੀ ਰਸ ਹਨ, ਖਾਣ ਦਾ ਰਸ ਹੈ, ਦੇਖਣ ਦਾ ਵੀ ਰਸ ਹੈ, ਪਰ ਤੇਰੇ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਇਹ ਜਿੰਨੇ ਰਸ ਹਨ ਦੇਖਣ ਦੇ ਵੀ, ਖਾਣ ਦੇ, ਪਹਿਨਣ ਦੇ, ਕਹਿੰਦੇ ਜਿੰਨੇ ਰਸ ਹੈ ਜੇਤੇ ਰਸ ਸਰੀਰ ਕੇ ਤੇਤੈ ਲੱਗੈ ਦੁੱਖ। ਕਹਿੰਦੇ ਉਨੇ ਉਹ ਦੁੱਖ ਲੱਗਦੇ ਆ। ਜਿੰਨੇ ਵੱਧ ਸਵਾਦ ਲਾਉਂਦਾ ਓਨੇ ਵੱਧ ਦੁੱਖ ਲੱਗਦੇ ਆ। ਇਹ ਤਾਂ ਨਿਰਣਾ ਕਰ ਦਿੱਤਾ। ਪਹਿਲਾਂ ਬਚਨ ਕੀਤੇ ਸੀ ਕਿ ਦੁਨੀਆ ਦੁੱਖਾਂ ਨੂੰ ਆਪ ਸਹੇੜਦੀ ਹੈ। ਉਹ ਦੁਨੀਆ ਕਿਸ ਤਰ੍ਹਾਂ ਸਹੇੜਦੀ ਹੈ? ਜਿੰਨੇ ਸਰੀਰ ਦੇ ਸਵਾਦ ਲਾਉਂਦਾ, ਜਿੰਨੇ ਰਸ ਲਾਉਂਦਾ, ਉਹਨਾਂ ਨਾਲ ਦੁੱਖ ਪੈਦਾ ਹੁੰਦਾ ਹੈ। ਰੱਬ ਨਹੀਂ ਦੁੱਖ ਦਿੰਦਾ ਕਿਸੇ ਨੂੰ, ਦੁੱਖ ਇਹ ਸਰੀਰ ਦੇ ਸਵਾਦ ਦਿੰਦੇ ਆ। ਜਿੰਨੇ ਸਰੀਰ ਨੂੰ ਵੱਧ ਸਵਾਦ ਲਾਉਂਦਾ ਉਨੇ ਵੱਧ ਦੁੱਖ ਪੈਦਾ ਹੁੰਦੇ ਆ। ਕਿਉਂ? ਬਾਬੇ ਨਾਨਕ ਦੀ ਤੱਖੜੀ ਬਰਾਬਰ ਤੋਲਦੀ ਹੈ। ਬਹੁਤ ਸਾਦੋਂ ਉਪਜੇ ਦੁੱਖ। ਤਾਂ ਹੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਖੀਰ ਪੂੜੇ ਖਾਧੇ ਨਹੀਂ, ਪਤਾ ਸੀ ਕਿ ਇਹਨਾਂ ਨਾਲ ਦੁੱਖ ਲੱਗ ਜਾਣਾ। ਤਾਂ ਹੀ ਉਹ ਕੋਧਰੇ ਦੀ ਸੁੱਕੀ ਰੋਟੀ ਖਾਧੀ ਹੈ। ਤਾਂ ਹੀ ਉਹ ਕ੍ਰਿਸ਼ਨ ਭਗਵਾਨ ਨੇ ਸੁਦਾਮੇ ਦੇ ਘਰ ਰੁੱਖਾ ਹੀ ਸਾਗ ਖਾਧਾ, ਰਾਜੇ ਦੇ ਘਰ ਗਿਆ ਨਹੀਂ। ਕਿਉਂ? ਜਾਣਦੇ ਸਨ ਕਿ ਜਿੰਨੇ ਵੱਧ ਰਸ ਮਾਣਾਂਗੇ ਉਨੇ ਵੱਧ ਦੁੱਖ ਲੱਗਣਗੇ। ਜੇਤੇ ਰਸ ਸਰੀਰ ਕੇ ਤੇਤੈ ਲੱਗੈ ਦੁੱਖ। ਮਹੱਲਾ ਪਹਿਲਾ। ਅੰਧੀ ਕੰਮੀ ਅੰਧ, ਕਹਿੰਦੇ ਅੰਨ੍ਹਿਆ ਤੂੰ ਅੰਨ੍ਹੇ ਕੰਮ ਕਰਦਾ। ਅੰਧੀ ਕੰਮੀ ਅੰਧ, ਕਹਿੰਦੇ ਅੰਨ੍ਹੇ ਕੰਮਾਂ ਦੇ ਨਾਲ ਫਿਰ ਅੰਨ੍ਹਾ ਹੋ ਜਾਂਦਾ। ਮਨ ਤਨ ਅੰਧੇ ਤਨ ਅੰਧ, ਕਹਿੰਦੇ ਮਨ ਵੀ ਅੰਨ੍ਹਾ ਹੋ ਜਾਂਦਾ, ਤਨ ਵੀ ਅੰਨ੍ਹਾ ਹੋ ਜਾਂਦਾ। ਕਿਉਂ? ਅੰਨ੍ਹੇ ਵਾਲੇ ਕੰਮ ਕੀਤੇ ਆ, ਅੰਨ੍ਹੇ ਵਾਲੇ ਸਵਾਦ ਲਾਏ ਆ। ਇਹ ਸਵਾਦ ਜੜ ਹੈ, ਇਹਨਾਂ ਕਰਕੇ ਉਹ ਦੁੱਖ ਲੱਗਿਆ, ਇਹਨਾਂ ਕਰਕੇ ਉਹ ਅੰਨ੍ਹਾ ਹੋਇਆ। ਬੜੇ ਦੁੱਖ ਲਾਉਂਦਾ। ਅੱਖਾਂ ਤਾਂ ਲੱਗੀਆਂ ਲਗਾਈਆਂ ਰਹਿ ਜਾਂਦੀਆਂ, ਲੇਕਿਨ ਦਿਖਣਾ ਬੰਦ ਹੋ ਜਾਂਦਾ। ਇਹ ਕੰਨਾਂ ਤੋਂ ਸੁਣਨਾ ਬੰਦ ਹੋ ਜਾਂਦਾ। ਇਹ ਕਿਉਂ ਅਵਸਥਾ ਲੱਗਦੀ ਹੈ? ਇਹ ਭਾਈ ਬਹੁਤੇ ਸਵਾਦਾਂ ਦਾ ਰਸ ਹੈ।
ਚਿੱਕੜ ਲਾਈਏ ਕਿਆ ਥੀਐ, ਕਹਿੰਦੇ ਚਿੱਕੜ ਲਾ ਲਿਆ ਆਪਣੇ, ਇਹ ਸਵਾਦਾਂ ਕਰਕੇ ਕਹਿੰਦੇ ਚਿੱਕੜ ਲਾ ਲਿਆ, ਮੈਲਾ ਹੋ ਗਿਆ। ਕਹਿੰਦੇ ਫਿਰ ਕੀ ਲੱਭ ਸਕਦਾ? ਚਿੱਕੜ ਲਾਈਏ ਕਿਆ ਥੀਐ ਜਾਂ ਟੁੱਟੇ ਪੱਥਰ ਬੰਦ। ਕਹਿੰਦੇ ਫਿਰ ਤਾਂ ਪੱਥਰ ਲੱਭਦੇ ਆ। ਬੰਦ ਟੁੱਟਾ, ਕਹਿੰਦੇ ਫਿਰ ਬੰਦ ਸੀ ਜਿਹੜਾ ਟੁੱਟ ਗਿਆ। ਬੰਦ ਟੁੱਟਾ ਬੇੜੀ ਨਾਹੀ, ਇੱਧਰ ਬੰਦ ਟੁੱਟ ਗਿਆ, ਹੜ੍ਹ ਆ ਗਿਆ, ਹੁਣ ਬੇੜੀ ਵੀ ਕਹਿੰਦੇ ਕੋਲ ਹੈ ਹੀ ਨਹੀਂ। ਬੰਦ ਟੁੱਟਾ ਬੇੜੀ ਨਾਹੀ, ਨਾ ਤੋਲਾ ਨਾ ਹਾਥ, ਕਿ ਨਾ ਕਿਤੇ ਹੱਥ ਪੈਂਦਾ, ਨਾ ਹੁਣ ਬੇੜੀ ਹੈ, ਉਧਰ ਬੰਦ ਟੁੱਟ ਗਿਆ। ਨਾਨਕ ਸੱਚੇ ਨਾਮ ਬਿਨ ਕੇਤੇ ਡੁੱਬੇ ਸਾਥ। ਕਹਿੰਦੇ ਕਿੰਨੇ ਡੁੱਬ ਗਏ ਨਾਮ ਤੋਂ ਬਿਨਾਂ। ਨਾਮ ਨੇ ਤਾਰਨਾ ਸੀ, ਨਾਮ ਕੋਲ ਨਹੀਂ, ਡੁੱਬ ਗਏ। ਇੱਕ ਨਹੀਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਡੁੱਬ ਗਏ। ਨਾਨਕ ਸੱਚੇ ਨਾਮ ਬਿਨ ਕੇਤੇ ਡੁੱਬੇ ਸਾਥ। ਮਹੱਲਾ ਪਹਿਲਾ। ਲੱਖ ਮਣ ਸੋਨਾ, ਕਹਿੰਦੇ ਜੇ ਲੱਖਾਂ ਹੀ ਮਣ ਸੋਨਾ ਹੋਵੇ ਬੰਦੇ ਕੋਲ, ਲੱਖ ਮਣ, ਤੋਲਾ ਦੋ ਤੋਲੇ ਵਾਲੀ ਗੱਲ ਨਹੀਂ। ਮੇਰੇ ਵਰਗਾ ਤਾਂ ਦੋ ਤਿੰਨ ਤੋਲੇ ਦਾ ਕੜਾ ਪਾ ਦੇਵੇ ਉਹੀ ਆਫਰ ਜਾਂਦਾ ਹੈ। ਉਹ ਦਿਖਾਉਂਦਾ ਹੈ ਫਿਰ ਵੀ ਮੈਂ ਤਾਂ ਸੋਨੇ ਦਾ ਕੜਾ ਪਾਇਆ, ਮੈਂ ਸੋਨੇ ਦੀ ਛਾਂਪ ਪਾਈ ਹੈ, ਮੈਂ ਚੈਨੀ ਪਾਈ ਹੈ। ਇਹ ਦਿਖਾਉਣ ਵਾਸਤੇ ਅਮੀਰਪਣਾ ਦਿਖਾਉਂਦਾ ਹੈ ਆਪਣਾ। ਇੱਧਰ ਪਾਤਸ਼ਾਹ ਲੱਖਾਂ ਮਣ ਸੋਨੇ ਦੀ ਗੱਲ ਕਰਦੇ ਆ। ਲੱਖ ਮਣ ਸੋਨਾ ਲੱਖ ਮਣ ਰੂਪਾ, ਕਹਿੰਦੇ ਲੱਖਾਂ ਹੀ ਮਣ ਤੇਰੇ ਕੋਲ ਸੋਨਾ, ਲੱਖਾਂ ਮਣ ਤੇਰਾ ਰੂਪ ਹੈ। ਇਹ ਰੂਪ ਦਾ ਵੀ ਤਾਂ ਗੁਮਾਨ ਕਰਦਾ, ਦਿਨ ਵਿੱਚ ਨੂੰ ਦਸ ਵਾਰੀ ਸੀਸਾ ਦੇਖਦਾ ਹੈ, ਬੜੇ ਆਰ ਸ਼ਿੰਗਾਰ ਕਰਕੇ। ਇਹ ਕੌਣ ਦੇਖਦਾ? ਸੋਹਣਾ ਬੰਦਾ ਦੇਖਦਾ, ਕਾਲਾ ਮੇਲਾ ਤਾਂ ਵਿਚਾਰਾ ਪਰਾਂ ਨੂੰ ਹੋ ਜਾਂਦਾ ਦੇਖ ਕੇ। ਇਹ ਸੋਹਣੇ ਬੰਦੇ ਨੂੰ ਹੰਕਾਰ ਹੁੰਦਾ ਆਪਣੇ ਆਪ ਤੇ, ਆਪਣੇ ਰੂਪ ਤੇ ਬੜਾ ਹੰਕਾਰ ਕਰਦਾ ਹੈ। ਇਸ ਤਰ੍ਹਾਂ ਹੀ ਕਿ ਝੂਠ ਹੈ। ਉਹ ਦਸ ਵਾਰੀ ਨਹਾਊ ਦਿਨ 'ਚ ਕਿ ਕਿਤੇ ਰੰਗ ਕਿਤੇ ਕਾਲਾ ਨਾ ਹੋ ਜਾਵੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਆ, ਕਹਿੰਦੇ ਲੱਖਾਂ ਹੀ ਮਣ ਤੇਰੇ ਕੋਲ ਸੋਨਾ ਹੈ, ਲੱਖਾਂ ਹੀ ਮਣ ਤੇਰੇ ਕੋਲ ਰੂਪ ਹੈ। ਲੱਖ ਮਣ ਸੋਨਾ ਲੱਖ ਮਣ ਰੂਪਾ ਲੱਖ ਸਾਹਾਂ ਸਿਰ ਸਾਹਾ। ਕਹਿੰਦੇ ਲੱਖਾਂ ਤੋਂ ਰਾਜਾ ਹੈ, ਲੱਖਾਂ ਮਣ ਸੋਨਾ ਤਾਂ ਰਾਜਿਆਂ ਕੋਲੇ ਹੁੰਦਾ। ਹੁਣ ਗਰੀਬ ਕੋਲ ਤਾਂ ਰੋਟੀ ਵਾਸਤੇ ਆਟਾ ਵੀ ਹੈ ਹੀ ਨਹੀਂ, ਉਹਦਾ ਤਾਂ ਪੀਪਾ ਵੀ ਖਾਲੀ ਹੈ ਵਿਚਾਰੇ ਦਾ। ਕਹਿੰਦੇ ਚਾਹੇ ਲੱਖਾਂ ਮਣ ਸੋਨਾ, ਲੱਖਾਂ ਮਣ ਤੇਰਾ ਰੂਪ ਹੈ, ਤੂੰ ਰਾਜਾ ਬਣਿਆ, ਲੱਖ ਲਸ਼ਕਰ, ਕਹਿੰਦੇ ਲੱਖਾਂ ਹੀ ਤੇਰੇ ਕੋਲ ਫੌਜ ਹੈ। ਇਕੱਲਾ ਥੋੜ੍ਹਾ ਜਾਂਦਾ ਰਾਜਾ, ਰਾਜਾ ਤਾਂ ਆਪਣੀ ਫੌਜ ਲੈ ਕੇ, ਲਸ਼ਕਰ ਲੈ ਕੇ ਨਾਲ ਜਾਂਦਾ, ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾਂਦਾ, ਇਕੱਲਾ ਨਹੀਂ ਜਾਂਦਾ ਰਾਜਾ। ਗਰੀਬ ਤਾਂ ਇਕੱਲਾ ਚਲਿਆ ਜਾਂਦਾ, ਲੇਕਿਨ ਰਾਜਾ ਨਹੀਂ ਇਕੱਲਾ ਜਾਂਦਾ। ਲੱਖ ਲਸ਼ਕਰ ਲੱਖ ਬਾਜੇ ਨੇਜੈ, ਕਹਿੰਦੇ ਬੜੇ ਬਾਜੇ ਵੱਜਦੇ ਆ, ਬੜੇ ਨੇਜੇ ਆ। ਲੱਖ ਘੋੜੀ, ਕਹਿੰਦੇ ਲੱਖਾਂ ਹੀ ਘੋੜ ਸਵਾਰ ਆ ਨਾਲ। ਪਾਤਸ਼ਾਹ, ਇਹ ਦੱਸਣ ਵਾਸਤੇ ਕਿ ਰਾਜਾ ਲੰਘ ਰਿਹਾ, ਰਾਜਾ ਆ ਰਿਹਾ। ਜਿੱਥੇ ਸ਼ਹਿਰ ਲੰਘਣਾ, ਕਹਿੰਦਾ ਜਿੱਥੇ ਨੂੰ ਤਾਂ ਲੰਘਣਾ ਹੈ, ਅਗਨ ਪਾਣੀ ਅਸਗਾਹ, ਕਹਿੰਦੇ ਉੱਥੇ ਬਹੁਤ ਅੱਗ ਬਲਦੀ ਹੈ। ਐ ਤੇਰੇ ਘੋੜਿਆਂ ਘੋੜਿਆਂ ਨੇ ਲਸ਼ਕਰਾਂ ਨੇ ਵਿੱਚੇ ਸੜ ਜਾਣਾ ਅੱਗ ਦੇ। ਜਿੱਥੇ ਨੂੰ ਤਾਂ ਲੰਘਣਾ ਹੈ ਉੱਥੇ ਤਾਂ ਬਹੁਤ ਅੱਗ ਹੈ, ਬਹੁਤ ਪਾਣੀ ਹੈ, ਅਸਗਾਹਾ ਜਿਹਦਾ ਕੋਈ ਅੰਤ ਨਹੀਂ। ਜਿੱਥੇ ਸ਼ਹਿਰ ਲੰਘਣਾ ਅਗਨ ਪਾਣੀ ਅਸਗਾਹਾ। ਕੰਧੀ ਦਿਸ ਨਾ ਆਵਈ, ਕਹਿੰਦੇ ਅੱਗੇ ਕੰਧਾਂ ਨਹੀਂ ਦਿਖਦਾ ਕਿ ਕਿੰਨਾ ਕੁ ਇਹ ਲੰਬਾ ਹੈ, ਕਦੋਂ ਮੁੱਕਣਾ ਇਹ। ਕੰਧੀ ਦਿਸ ਨਾ ਆਵਈ ਤਾਹੀ ਪਵੇ ਕਹਾ, ਕਹਿੰਦੇ ਫਿਰ ਤਾਹਾਂ ਮਾਰ ਮਾਰ ਰੋਂਦਾ ਉੱਥੇ। ਇਹ ਰਾਜਾ ਹੁਣ ਰੋਣ ਲੱਗ ਗਿਆ ਉੱਥੇ, ਜਿਹੜਾ ਬੜਾ ਸੋਹਣਾ ਸੀ, ਲੱਖਾਂ ਹੀ ਮਣ ਸੋਹਣਾ ਸੀ ਕੋਰ, ਲੱਖਾਂ ਹੀ ਫੌਜਾਂ ਸੀ, ਬਾਜੇ ਨੇਜੇ ਸੀ, ਜਦੋਂ ਅੱਗੇ ਗਿਆ ਉੱਥੇ ਰੋਂਦਾ ਖੜਾ, ਕਿਉਂ ਅੱਗ ਦਾ ਸਮੁੰਦਰ ਬਲ ਰਿਹਾ, ਪਾਰ ਨਹੀਂ ਹੋ ਸਕਦਾ। ਪਾਣੀ ਦਾ ਅਥਗਾਹ ਹੈ, ਪਾਰ ਨਹੀਂ ਹੋਇਆ ਜਾ ਸਕਦਾ। ਉੱਥੇ ਖੜਾ ਰੋਂਦਾ ਹੁਣ, ਉੱਥੇ ਕੁਛ ਨਹੀਂ ਦਿਖਦਾ। ਨਾਨਕ ਉੱਥੇ ਜਾਣੀਐ, ਕਹਿੰਦਾ ਉੱਥੇ ਜਾਣਿਆ ਜਾਣਾ ਕਿ ਤੂੰ ਰਾਜਾ ਹੈ, ਤੂੰ ਕੌਣ ਹੈ। ਨਾਨਕ ਉੱਥੇ ਜਾਣੀਏ ਸਾਹਾ ਕੇਹੀ ਪਾਤਸ਼ਾਹ, ਕਿ ਤੂੰ ਕਿਹੜਾ ਰਾਜਾ ਹੈ, ਕਿੱਥੇ ਦਾ ਰਾਜਾ ਹੈ ਤੂੰ। ਉੱਥੇ ਜਾਣਿਆ ਜਾਣਾ ਕਿ ਤੂੰ ਕਿਹੜਾ ਰਾਜਾ ਹੈ, ਕਿਹੜੇ ਦੇਸ਼ ਦਾ ਰਾਜਾ ਹੈ ਭਾਈ ਤੂੰ। ਤੂੰ ਅਮਰੀਕਾ ਦਾ ਰਾਜਾ ਹੈ, ਭਾਰਤ ਦਾ ਰਾਜਾ ਹੈ, ਜਾਂ ਕਿਹੜੇ ਦੇਸ਼ ਦਾ ਤੂੰ ਰਾਜਾ? ਉੱਥੇ ਤੇਥੋਂ ਪੁੱਛਣਗੇ ਦੱਸ ਕਿੱਥੇ ਦਾ ਰਾਜਾ ਹੁਣ ਤੂੰ। ਉੱਥੇ ਲੰਘਿਆ ਨਹੀਂ ਜਾਂਦਾ। ਨਾਨਕ ਉੱਥੇ ਜਾਣੀਏ ਸਾਹਾਂ ਕੇਹੀ ਪਾਤਸ਼ਾਹ। ਪੌੜੀ। ਇੱਕ ਨਾ ਗਲੀ ਜੰਜੀਰ, ਕਹਿੰਦੇ ਗਲਾਂ 'ਚ ਹੁਣ ਜੰਜੀਰਾਂ ਪੈ ਗਈਆਂ, ਸੰਗਲ ਪੈ ਗਏ ਗਲਾਂ ਦੇ ਵਿੱਚ। ਹੁਣ ਰਾਜੇ ਦੇ ਗਲ ਵਿੱਚ ਸੰਗਲ ਪੈ ਗਿਆ, ਲੱਖਾਂ ਮਣ ਸੋਨਾ, ਲੱਖਾਂ ਮਣ ਰੂਪ ਸੀ, ਬੜਾ ਸੋਹਣਾ ਸੀ ਰਾਜਾ। ਹੁਣ ਉਹਦੇ ਗਲ 'ਚ ਸੰਗਲ ਪਾ ਲਿਆ ਜੰਮਾਂ ਨੇ। ਇੱਕ ਨਾ ਗਲੀ ਜੰਜੀਰ ਬੰਦ ਰਵਾਣੀਐ, ਬੰਦੇ ਛੁੱਟੈ। ਕਿ ਜਿਹੜੇ ਬੰਨੇ ਵੀ ਸੀ ਉਹ ਛੁੱਟਣਗੇ ਕਦਾਂ? ਬੰਦੇ ਛੁੱਟੇ ਸੱਚ ਸੱਚ ਪਛਾਣੀਐ। ਕਹਿੰਦੇ ਸੱਚ ਦੇ ਨਾਲ ਛੁੱਟਣਗੇ ਜਦੋਂ ਸੱਚ ਨੂੰ ਪਛਾਣਿਆ। ਸੱਚ ਤਾਂ ਹੁਣ ਬਾਣੀ ਹੈ। ਕਹਿੰਦੇ ਸੱਚ ਨੂੰ ਪਛਾਣਨ ਦੇ ਨਾਲ ਤਾਂ ਛੁੱਟਣਗੇ, ਨਹੀਂ ਤਾਂ ਜਮਾਂ ਨੇ ਸੰਗਲ ਪਾ ਲਏ ਗਲ ਦੇ ਵਿੱਚ। ਬੰਦੇ ਸੁੱਟੇ ਸੱਚ ਸੱਚ ਪਛਾਣੀਐ, ਲਿਖਿਆ ਪੱਲੇ ਪਾਏ। ਕਹਿੰਦੇ ਇਹ ਲਿਖਿਆ ਵੀ ਇਹਨੂੰ ਆਪਣੇ ਪੱਲੇ 'ਚ ਪਾ ਲਾ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਐ। ਕਹਿੰਦੇ ਫਿਰ ਉਹ ਸੱਚ ਨੂੰ ਜਾਣ ਜਾਂਦਾ ਜਿਹੜਾ ਲਿਖੇ ਵੀ ਨੂੰ ਪੱਲੇ 'ਚ ਪਾ ਲੈਂਦਾ। ਹੁਕਮੀ ਹੋਏ ਨਬੇੜ। ਕਹਿੰਦੇ ਫਿਰ ਹੁਕਮਾਂ ਦੇ ਨਾਲ ਨਿਬੇੜਾ ਹੋ ਜਾਂਦਾ। ਗਿਆ ਜਾਣੀਐ। ਕਹਿੰਦੇ ਫਿਰ ਅੱਗੇ ਚਲਿਆ ਜਾਂਦਾ ਸੱਚਖੰਡ 'ਚ, ਉੱਥੇ ਜਾਣਾ ਜਾਂਦਾ। ਭਵਜਲ ਤਾਰਨ ਹਾਰ। ਕਹਿੰਦੇ ਜਿਹੜਾ ਭਵਜਲ ਹੈ ਨਾ, ਇਹ ਅੱਗ ਦਾ ਸਮੁੰਦਰ ਹੈ ਜਿਹੜਾ, ਇਹ ਕਿਸ ਤਰ੍ਹਾਂ ਤਰਿਆ ਜਾਂਦਾ? ਭਵਜਲ ਤਾਰਨ ਹਾਰ ਸ਼ਬਦ। ਕਹਿੰਦੇ ਭਾਈ ਇਹ ਸ਼ਬਦ ਤਾਰਦਾ। ਭਵਜਲ ਤਾਰਨ ਹਾਰ ਸ਼ਬਦ ਪਛਾਣੀਐ। ਕਹਿੰਦੇ ਸ਼ਬਦ ਦੇ ਨਾਲ ਪਛਾਣਿਆ ਜਾਂਦਾ, ਇਹ ਸ਼ਬਦ ਦੇ ਨਾਲ ਇਹ ਭਵਜਲ ਦੇ ਸਮੁੰਦਰ ਨੂੰ ਤਰਦਾ। ਸ਼ਬਦ ਤੋਂ ਬਿਨਾਂ ਇਹ ਸਮੁੰਦਰ ਤਰਿਆ ਨਹੀਂ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਹਾਰਾਜ ਨੇ ਬਚਨ ਕਰ ਦਿੱਤੇ ਹੈ ਕਿ ਭਾਈ ਤਾਂ ਸ਼ਬਦ ਦੇ ਨਾਲ ਤਰਨਾ ਹੈ। ਸ਼ਬਦ ਲੈ ਲਿਆ ਸੰਸਾਰ ਵਿੱਚੋਂ, ਲੇਕਿਨ ਅਸੀਂ ਸ਼ਬਦ ਥੋੜ੍ਹਾ ਮੰਗਿਆ। ਅਸੀਂ ਤਾਂ ਜਾ ਕੇ ਫਤਿਹਗੜ੍ਹ ਸਾਹਿਬ ਭੋਰਾ ਸਾਹਿਬ ਵਿੱਚ ਪਹੁੰਚਦੇ ਹਾਂ। ਉੱਥੇ ਜਾ ਕੇ ਕੀ ਮੰਗਦੇ ਹਾਂ? ਕਿ ਮੈਂ ਰਾਜਾ ਬਣ ਜਾਵਾਂ, ਮੈਂ ਜਿੱਤ ਜਾਵਾਂ। ਉੱਥੇ ਜਾ ਕੇ ਕਦੇ ਸਾਹਿਬਜ਼ਾਦਿਆਂ ਤੋਂ ਸ਼ਬਦ ਨਹੀਂ ਮੰਗਿਆ ਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਹੜੇ ਸ਼ਬਦ ਨਾਲ ਤੁਸੀਂ ਅਮਰ ਹੋਏ ਹੋ, ਉਹ ਸ਼ਬਦ ਸਾਨੂੰ ਵੀ ਦੇ ਦਿਓ। ਕਦੇ ਮੰਗਿਆ ਸ਼ਬਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ? ਜਾਂ ਰਾਜ ਮੰਗਾਂਗੇ ਜਾਂ ਫਿਰ ਖਾਣ ਪੀਣ ਦਾ ਸਮਾਨ ਮੰਗ ਲਾਂਗੇ ਜਾਂ ਸਵਾਦਲੇ ਰਸ ਮੰਗ ਲਾਂਗੇ। ਉਹ ਸਵਾਦਲੇ ਰਸ ਖਾ ਕੇ ਫਿਰ ਆਪਣੇ ਘਰ ਨੂੰ ਆ ਜਾਂਗੇ। ਲੇਕਿਨ ਇੱਧਰ ਦਰਗਾਹ ਤੋਂ ਹੁਕਮ ਹੈ ਕਿ ਸ਼ਬਦ ਦੇ ਨਾਲ ਭਾਈ ਤੈ ਪਾਰ ਲੰਘਣਾ, ਅੱਗੇ ਸ਼ਬਦ ਦੇ ਨਾਲ ਤੇਰੀ ਪਛਾਣ ਹੋਣੀ ਹੈ ਅੱਗੇ। ਭਵਜਲ ਤਾਰਨ ਹਰ ਸ਼ਬਦ ਪਛਾਣੀਏ। ਚੋਰ ਜਾਰ ਜੁਆਰ। ਇੱਕ ਚੋਰ ਹੈ ਜਿਹੜੇ ਚੋਰੀ ਕਰਦਾ, ਜਾਰ ਜਿਹੜਾ ਜਾਰੀ ਲਾਉਂਦਾ ਪਰਾਈ ਔਰਤ ਨਾਲ, ਪਰਾਏ ਮਰਦ ਨਾਲ, ਉਹਨੂੰ ਜਾਰ ਕਹਿੰਦੇ ਆ। ਜੁਆਰ ਜਿਹੜਾ ਜੂਆ ਖੇਲਦਾ।
ਹੁਣ ਤਿੰਨਾਂ ਨੂੰ ਲੈ ਲਿਆ ਬਾਬੇ ਨਾਨਕ ਨੇ। ਚੋਰ ਜਿਹੜਾ ਚੋਰੀ ਕਰਦਾ ਹੈ, ਜਾਰ ਹੈ ਜਿਹੜਾ ਜੂਆ ਜਾਰੀ ਪਗਾਉਂਦਾ ਹੈ, ਜੁਆਰ ਜਿਹੜਾ ਜੂਆ ਖੇਲਦਾ ਹੈ, ਪੀੜੇ ਘਾਣੀਐ। ਕਹਿੰਦੇ ਘਾਣੀ ਮੰਗਣਾ ਪੀੜੇ ਜਾਣੇ ਅੱਗੇ। ਜਿਕਣਾ ਘਾਣੀ ਕੱਢਦੇ ਆ ਨਾ, ਸਰ੍ਹੋਂ ਦੀ ਕੋਹਲੂ 'ਚ ਪਾ ਦਿੰਦੇ ਆ, ਕੋਹਲੂ ਚੱਲਦਾ ਪੀੜਿਆ ਜਾਂਦਾ, ਉੱਥੇ ਇਹ ਪੀੜੇ ਜਾਣੇ ਆ। ਕਿਹੜੇ ਕਿਹੜੇ? ਜਿਹੜੇ ਚੋਰ ਆ, ਜਾਰ ਆ ਤੇ ਜੁਆਰ ਹੈ। ਇੱਧਰ ਭੋਗ ਪੈ ਰਿਹਾ, ਅਰਦਾਸ ਹੋ ਰਹੀ ਹੈ ਕਿ ਇਹਨੂੰ ਸੱਚਖੰਡ ਰੱਖਣਾ। ਹੁਣ ਪਤਾ ਨਹੀਂ ਬਾਬਾ ਨਾਨਕ ਸੱਚ ਬੋਲਦਾ ਕਿ ਮੇਰੇ ਵਰਗਾ ਪਾਠੀ ਸੱਚ ਬੋਲਦਾ। ਇੱਧਰ ਤਾਂ ਹੁਕਮ ਹੋ ਗਿਆ ਕਿ ਚੋਰਾਂ ਨੂੰ, ਜਾਰਾਂ ਨੂੰ, ਜਵਾਰਾਂ ਨੂੰ ਤਾਂ ਉੱਥੇ ਘਾਣੀ ਮੰਗਣਾ ਪੀੜਨਾ। ਚੋਰ ਜਾਰ ਜਵਾਰ ਪੀੜੇ ਘਾਣੀਐ। ਨਿੰਦਕ ਲਾਈ ਤਵਾਰ, ਕਹਿੰਦੇ ਜਿਹੜੇ ਨਿੰਦਿਆ ਕਰਦੇ ਆ ਉਹ ਵੀ ਪੀੜੇ ਜਾਣੇ ਆ। ਨਿੰਦਕ ਲਾਏ ਤਵਾਰ ਮਿਲੇ ਹੜਵਾਣੀਐ। ਗੁਰਮੁਖ ਸੱਚ ਸਮਾਏ, ਜਿਹੜੇ ਗੁਰਮੁਖ ਆ ਉਹਨਾਂ ਨੇ ਸੱਚ ਹੀ ਸਮਾ ਜਾਣਾ। ਜਿਹੜੇ ਚੋਰ ਜਾਰ ਨਿੰਦਕ ਆ ਇਹਨਾਂ ਨੂੰ ਘਾਣੀਆਂ 'ਚ ਪੀੜਿਆ ਜਾਣਾ। ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਐ। ਕਹਿੰਦੇ ਉਹ ਦਰਗਾਹ ਦੇ ਵਿੱਚ ਜਾਣੇ ਜਾਂਦੇ ਆ ਗੁਰਮੁਖ, ਜਿਹੜੇ ਗੁਰੂ ਦੀ ਗੱਲ ਮੰਨਦੇ ਹਨ। ਚੋਰੀ ਛੱਡਣੀ ਪਊ, ਜਾਰੀ ਛੱਡਣੀ ਪਊ, ਜੂਆ ਛੱਡਣਾ ਪਊ, ਨਿੰਦਿਆ ਛੱਡਣੀ ਪਊ, ਇਹ ਗੁਰੂ ਦਾ ਹੁਕਮ ਹੈ। ਫਿਰ ਉਹ ਗੁਰਮੁਖ ਬਣ ਜਾਂਦਾ ਜਿਹੜਾ ਗੁਰੂ ਦੀ ਗੱਲ ਮੰਨਦਾ। ਸ਼ਲੋਕ ਮਹੱਲਾ ਦੂਜਾ। ਹੁਣ ਨੌ ਫਕੀਰ ਹੈ, ਕਹਿੰਦੇ ਨੌ ਤਾਂ ਫਕੀਰ ਰੱਖ ਲਿਆ, ਨੌ ਰੱਖਿਆ ਫਕੀਰ ਹੈ ਹੀ ਨਹੀਂ। ਜਿਨ ਕੇ ਪੱਲੇ ਧਨ ਬਸੇ ਤਿਨ ਕਾ ਨੌ ਫਕੀਰ। ਫਕੀਰ ਤਾਂ ਉਹ ਜਿਹਦੇ ਪੱਲੇ 'ਚ ਧਨ ਹੈ, ਨਾਮ ਹੈ। ਇਧਰ ਨੌ ਰੱਖ ਲਿਆ ਕੱਪੜੇ ਪਾ ਕੇ, ਸੰਤ ਬਣ ਗਿਆ, ਸਾਧੂ ਬਣ ਗਿਆ, ਫਕੀਰ ਬਣ ਗਿਆ। ਕਹਿੰਦੇ ਨੌ ਫਕੀਰੇ ਪਾਤਸ਼ਾਹ, ਕਹਿੰਦੇ ਹੈ ਨੌ ਫਕੀਰ ਰੱਖਿਆ ਹੈਗਾ ਰਾਜਾ ਹੈ, ਕੰਮ ਰਾਜਿਆਂ ਵਾਲੇ ਕਰਦਾ, ਸਵਾਦ ਰਾਜਿਆਂ ਵਾਲੇ ਲਾਉਂਦਾ, ਵਸਤਰ ਰਾਜਿਆਂ ਵਾਲੇ ਪਹਿਨਦਾ, ਸੋਨਾ ਪਹਿਨਦਾ। ਹੁਣ ਫਕੀਰ ਥੋੜ੍ਹਾ ਸੋਨਾ ਪਹਿਨਦੇ ਆ, ਰਾਜਾ ਤਾਂ ਪਹਿਨਦਾ ਹੈ। ਰਾਜਾ ਸੀ ਨੌ ਫਕੀਰ ਰੱਖ ਲਿਆ, ਹੈ ਰਾਜਾ ਸੀ ਨੌ ਸੰਤ ਰੱਖ ਲਿਆ।
ਨੌ ਫਕੀਰੇ ਪਾਤਸ਼ਾਹ ਮੂਰਖ ਪੰਡਤ ਨੌ। ਕਹਿੰਦੇ ਹੈਗਾ ਮੂਰਖ, ਨੌ ਪੰਡਤ ਰੱਖ ਲਿਆ। ਅਸਲੀਅਤ ਜ਼ਾਹਰ ਕਰਦੇ ਆ ਕਿ ਕਲਯੁੱਗ 'ਚ ਕੀ ਹੋ ਰਿਹਾ ਹੈ। ਨੌ ਫਕੀਰੇ ਪਾਤਸ਼ਾਹ ਮੂਰਖ ਪੰਡਤ ਨੌ, ਅੰਧੇ ਕਾ ਨੌ ਪਾਰਖੂ। ਕਹਿੰਦੇ ਜਿਹੜਾ ਅੰਨ੍ਹਾ ਦਿਖਦਾ ਨਹੀਂ, ਕਹਿੰਦੇ ਇਹ ਪਾਰਖੂ ਹੈ। ਏਵੇ ਕਰੇ, ਕਹਿੰਦਾ ਇਸ ਤਰ੍ਹਾਂ ਕਰਦਾ ਗਵਾਓ, ਕਹਿੰਦੇ ਸਾਰਾ ਕੁਛ ਗਵਾ ਲਿਆ ਆਪਣਾ। ਇਲਤ ਕਾ ਨੌ ਚੌਧਰੀ, ਕਹਿੰਦਾ ਹੈ ਦਾ ਇਲਤੀ ਹੈ, ਸ਼ਰਾਰਤਾਂ ਕਰਦਾ, ਨੌ ਚੌਧਰੀ ਹੈ, ਮੋਤਬਰ ਹੈ ਪਿੰਡ ਦਾ, ਨਗਰ ਦਾ, ਸ਼ਹਿਰ ਦਾ ਚੌਧਰੀ ਹੈ, ਹੈਗਾ ਇਲਤੀ, ਸ਼ਰਾਰਤਾਂ ਕਰਦਾ। ਇਲਤ ਕਾ ਨੌ ਚੌਧਰੀ ਕੂੜੀ ਪੂਰੇ ਥਾਉ, ਝੂਠੀ ਹੈ, ਉਹ ਸਾਰੇ ਥਾਂ ਤੇ ਮੂਹਰੇ ਖੜੀ ਹੁੰਦੀ ਹੈ ਬੀਬੀ। ਜਿਹੜਾ ਚੌਧਰੀ ਹੈ ਉਹ ਸਭ ਤੇ ਮੂਹਰੇ ਖੜਾ ਹੁੰਦਾ ਹੈ, ਹੈਗਾ ਉਹ ਇਲਤੀ। ਇਲਤ ਕਾ ਨੌ ਚੌਧਰੀ ਕੂੜੀ ਪੂਰੇ ਥਾਉ, ਨਾਨਕ ਗੁਰਮੁਖ ਜਾਣੀਐ। ਕਹਿੰਦਾ ਗੁਰਮੁਖ ਇਸ ਗੱਲ ਨੂੰ ਜਾਣਦਾ ਹੈ। ਕਲ ਕਾ ਇਹ ਨਿਉ, ਕਹਿੰਦੇ ਕਲਯੁੱਗ ਦਾ ਨਿਉ ਹੈ ਇਹ, ਇਹ ਕਲਯੁੱਗ ਦਾ ਸੰਵਿਧਾਨ ਹੈ। ਜੋ ਗੱਲਾਂ ਦੱਸੀਆਂ, ਕਹਿੰਦੇ ਭਾਈ ਕਲਯੁੱਗ ਇਸ ਤਰ੍ਹਾਂ ਹੀ ਹੁੰਦਾ ਹੈ। ਨੌ ਫਕੀਰ ਰੱਖ ਲਿਆ ਹੈਗਾ ਪਾਤਸ਼ਾਹ, ਨੌ ਚੌਧਰੀ ਰੱਖ ਲਿਆ ਹੈ ਇਲਤੀ, ਪ੍ਰਧਾਨ ਅੱਗੇ ਬਣੀ ਫਿਰਦੀ ਹੈ ਲੇਕਿਨ ਹੈ ਝੂਠੀ। ਸਾਰਾ ਕੁਛ ਬਾਣੀ ਨਿਰਣਾ ਕਰਦੀ ਹੈ। ਨਾਨਕ ਗੁਰਮੁਖ ਜਾਣੀਏ ਕਲ ਕਾ ਇਹੋ ਨਿਉ। ਕਹਿੰਦੇ ਕਲਯੁੱਗ ਦਾ ਤਾਂ ਭਾਈ ਇਹੀ ਨੌ ਹੈ, ਇਹੀ ਨਿਯਮ ਹੈ, ਇਹੀ ਸੰਵਿਧਾਨ ਹੈ ਕਲਯੁੱਗ ਜਿਸ ਤਰ੍ਹਾਂ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ ਨਿਰਣਾ ਕਰਦੇ ਆ, ਸਮਝਾਉਂਦੇ ਆ। ਜਿਹੜਾ ਇਸ ਬਾਣੀ ਦੇ ਹੁਕਮ ਨੂੰ ਮੰਨ ਲੈਂਦਾ ਉਹ ਫਿਰ ਗੁਰਮੁਖ ਬਣ ਜਾਂਦਾ, ਉਹ ਫਿਰ ਸੱਚਖੰਡ 'ਚ ਪਹੁੰਚ ਜਾਂਦਾ, ਬਾਬੇ ਨਾਨਕ ਨੂੰ ਮਿਲ ਲੈਂਦਾ, ਜੋਤ ਨਾਲ ਜੋਤ ਰਲ ਜਾਂਦੀ ਹੈ, ਇਸ ਚੁਰਾਸੀ ਲੱਖ ਜੂਨ ਤੋਂ ਛੁਟਕਾਰਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।